ਜੇਕਰ ਉਮਰ ਵਧਣ ਦੇ ਨਾਲ-ਨਾਲ ਵੀ ਦਿਖਣਾ ਚਾਹੁੰਦੇ ਹੋ ਯੰਗ ਅਤੇ ਜਵਾਨ, ਤਾਂ ਤੁਹਾਨੂੰ ਆਪਣੀ ਡਾਈਟ ਵਿੱਚ ਇੱਕ ਅਜਿਹਾ ਫਰੂਟ ਜ਼ਰੂਰ ਸ਼ਾਮਿਲ ਕਰ ਲੈਣਾ ਚਾਹੀਦਾ ਹੈ ਜੋ ਢੇਰ ਸਾਰੇ ਪੋਸ਼ਕ ਤੱਤਾਂ ਦੇ ਨਾਲ ਭਰਪੂਰ ਹੈ। ਵੈਸੇ ਤਾਂ ਇਹ ਸਾਡੇ ਇੰਡੀਆ ਵਿੱਚ ਥੋੜੇ ਹੀ ਸਮੇਂ ਤੋਂ ਜ਼ਿਆਦਾ ਫੇਮਸ ਹੋ ਗਿਆ, ਲੇਕਿਨ ਇਸ ਦੇ ਗੁਣ ਇੰਨੇ ਜ਼ਿਆਦਾ ਨੇ ਨਾ ਕਿ ਸੁਣਨ ਤੋਂ ਬਾਅਦ ਹਰੇਕ ਦਾ ਦਿਲ ਕਰਦਾ ਹੈ ਕਿ ਅਸੀਂ ਵੀ ਇਹਨੂੰ ਜ਼ਰੂਰ ਖਾਈਏ, ਔਰ ਖਾਣਾ ਸਾਨੂੰ ਚੰਗੀਆਂ ਖਾਣ ਦੀਆਂ ਚੀਜ਼ਾਂ ਆਪਣੀ ਡਾਈਟ ਵਿੱਚ ਸ਼ਾਮਿਲ ਕਰਨੀਆਂ ਵੀ ਚਾਹੀਦੀਆਂ ਨੇ। ਅੱਜ ਮੈਂ ਉਸ ਫਲ ਦੀ ਗੱਲ ਕਰਨ ਜਾ ਰਹੀ ਹਾਂ ਜੋ ਹਰੇਕ ਪਰਸਨ ਦੇ ਲਈ ਬਹੁਤ ਹੀ ਜ਼ਿਆਦਾ ਗੁਣਕਾਰੀ ਹੈ। ਚਾਹੇ ਆਪਾਂ ਗੱਲ ਕਰੀਏ ਕਿਸੇ ਨੂੰ ਦਿਲ ਦੀ ਪ੍ਰੋਬਲਮ ਚੱਲ ਰਹੀ ਹੈ, ਕਿਸੇ ਦਾ ਕੋਲੇਸਟ੍ਰੋਲ ਲੈਵਲ ਵਧਿਆ ਹੋਇਆ ਹੈ, ਚਾਹੇ ਕੋਈ ਪ੍ਰੈਗਨੈਂਟ ਫੀਮੇਲ ਹੈ, ਬ੍ਰੈਸਟ ਫੀਡਿੰਗ ਕਰਾਉਂਦੇ ਨੇ, ਉਹਨਾਂ ਸਭ ਦੇ ਲਈ ਇਹ ਬਹੁਤ ਹੀ ਜ਼ਿਆਦਾ ਗੁਣਕਾਰੀ ਹੈ। ਡਾਈਜੈਸ਼ਨ ਦੇ ਲਈ ਵੀ ਇਹ ਬਹੁਤ ਅੱਛਾ ਹੈ। ਨਾਲ ਦੀ ਨਾਲ ਸਭ ਤੋਂ ਜ਼ਰੂਰੀ ਜੇ ਗੱਲ ਕਰਾਂ ਮੈਂ ਚਿਹਰੇ ਲਈ, ਸਕਿਨ ਦੇ ਲਈ ਤਾਂ ਬਹੁਤ ਹੀ ਵਧੀਆ, ਕਿਉਂਕਿ ਇਸ ਦੇ ਵਿੱਚ ਢੇਰ ਸਾਰੇ ਨਿਊਟ੍ਰੀਐਂਟਸ ਸ਼ਾਮਿਲ ਨੇ, ਕਈ ਤਰ੍ਹਾਂ ਦੇ ਵਿਟਾਮਿਨ ਇਸ ਤੋਂ ਸਾਨੂੰ ਮਿਲ ਰਹੇ ਨੇ, ਪ੍ਰੋਟੀਨ ਮਿਲਦਾ ਹੈ, ਫਾਈਬਰ ਮਿਲਦਾ ਹੈ, ਹੈਲਦੀ ਫੈਟ ਇਸ ਤੋਂ ਸਾਨੂੰ ਮਿਲਣ ਜਾ ਰਿਹਾ ਹੈ। ਜੀ ਹਾਂ, ਅੱਜ ਮੈਂ ਗੱਲ ਕਰਨ ਜਾ ਰਹੀ ਹਾਂ avocado ਦੇ ਬਾਰੇ ਵਿੱਚ, ਜੋ ਕਿ ਆਪਣੇ ਆਪ ਦੇ ਵਿੱਚ ਇਸ ਨੂੰ ਕਈ ਰਿਸਰਚਸ ਤੋਂ ਬਾਅਦ ਇਸ ਨੂੰ ਇੱਕ ਕੰਪਲੀਟ ਫੂਡ ਵੀ ਮੰਨਿਆ ਜਾਂਦਾ ਹੈ, ਕਿਉਂਕਿ ਇਸ ਦੇ ਵਿੱਚੋਂ ਹੈਲਦੀ ਫੈਟ ਜਿਹੜਾ ਹੈ ਉਹ ਬਹੁਤ ਅੱਛੀ ਮਾਤਰਾ ਵਿੱਚ ਮਿਲਦਾ ਹੈ, ਫੈਟ ਸੋਲੂਬਲ ਵਿਟਾਮਿਨ ਮਿਲ ਰਹੇ ਨੇ, ਹੋਰ ਵੀ ਐਸੇ ਮਿਨਰਲਸ ਸਾਡੀ ਬਾਡੀ ਨੂੰ ਮਿਲ ਰਹੇ ਨੇ ਜਿਨ੍ਹਾਂ ਦੀ ਰਿਕੁਆਇਰਮੈਂਟ ਤਾਂ ਹੁੰਦੀ ਹੈ, ਲੇਕਿਨ ਅਸੀਂ ਆਪਣੀ ਜੋ ਸਾਰੇ ਦਿਨ ਦੇ ਆਪਾਂ ਡਾਈਟ ਪਲਾਨ ਦੇਖੀਏ, ਨਾਰਮਲ ਜਿਹੜਾ ਅਸੀਂ ਖਾਣੇ ਖਾ ਰਹੇ ਹੁੰਦੇ ਹਾਂ ਉਸ ਵਿੱਚੋਂ ਪੂਰਾ ਨਹੀਂ ਹੋ ਰਿਹਾ ਹੁੰਦਾ। ਤੇ ਇਹ ਇੱਕ ਤਰ੍ਹਾਂ ਨਾਲ ਦੇਖੀਏ ਨਾ, ਜਦੋਂ ਇਸ ਦੀ ਲਿਸਟ ਦੇਖਣ ਲੱਗਦੇ ਹਾਂ ਇਸ ਵਿੱਚ ਕੀ ਕੀ ਮਿਲ ਰਿਹਾ, ਤਾਂ ਇੱਕ ਤਰ੍ਹਾਂ ਨਾਲ ਮਲਟੀ ਵਿਟਾਮਿਨ ਜਿਹੜੇ ਅਸੀਂ ਟੈਬਲੇਟ ਖਾਂਦੇ ਆ ਨਾ, ਕੋਈ ਸਪਲੀਮੈਂਟ ਖਾਂਦੇ ਆ, ਤੇ ਇਹ ਉਸ ਦੀ ਥਾਂ ਤੇ ਅਗਰ ਤੁਸੀਂ avocado ਖਾਂਦੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਫਾਇਦੇ ਮਿਲਣ ਜਾ ਰਹੇ ਨੇ। ਸੋ ਰਿਸਰਚਸ ਦੇ ਉੱਪਰ ਤਾਂ ਮੈਂ ਗੱਲ ਕਰ ਹੀ ਚੁੱਕੀ ਹਾਂ ਕਿ ਇਸ ਨੂੰ ਕੰਪਲੀਟ ਫੂਡ ਮੰਨਿਆ ਗਿਆ। ਇਸ ਦੇ ਵਿੱਚ ਕਿਹੜੇ-ਕਿਹੜੇ ਵਿਟਾਮਿਨ ਮਿਲਦੇ ਨੇ ਉਸਦੀ ਜੇ ਮੈਂ ਗੱਲ ਕਰਾਂ ਤਾਂ ਇਸ ਦੇ ਵਿੱਚ vitamin A, vitamin C, vitamin E, vitamin K, vitamin B six. ਤਾਂ ਦੇਖੋ ਇੱਕ ਫਰੂਟ ਖਾਣ ਦੇ ਨਾਲ ਤੁਹਾਨੂੰ ਕਿੰਨੇ ਜ਼ਿਆਦਾ ਵਿਟਾਮਿਨ ਮਿਲਣ ਵਾਲੇ ਨੇ, ਹੈਲਦੀ ਫੈਟ ਇਸ ਤੋਂ ਤੁਹਾਨੂੰ ਮਿਲਣ ਜਾ ਰਿਹਾ ਹੈ। ਸੋ ਹਮੇਸ਼ਾ ਹੀ ਸਾਨੂੰ ਉਹ ਚੁਆਇਸ ਆਪਣੀ ਖਾਣ ਪੀਣ ਦੀ ਰੱਖਣੀ ਚਾਹੀਦੀ ਹੈ ਜਿਸ ਤੋਂ ਸਾਨੂੰ ਹੈਲਦੀ ਫੈਟ ਮਿਲਦਾ ਹੈ। ਹੈਲਦੀ ਫੈਟ ਅੱਛਾ ਸਾਡੀ ਬਾਡੀ ਨੂੰ ਮਿਲੇਗਾ ਤਾਂ ਬੈਡ ਫੈਟ ਦੇ ਨਾਲ ਜਿਵੇਂ ਅਸੀਂ ਗੱਲ ਕਰੀਏ ਕੋਲੇਸਟ੍ਰੋਲ ਲੈਵਲ ਜਿਨ੍ਹਾਂ ਦਾ ਵੱਧ ਜਾਂਦਾ ਹੈ ਤਾਂ ਉਸ ਤੋਂ ਬਾਅਦ ਦਿਲ ਦੀ ਪ੍ਰੋਬਲਮ ਹੋ ਜਾਂਦੀ ਹੈ, ਤੇ ਜੇ ਤੁਸੀਂ avocado ਖਾ ਰਹੇ ਹੋ ਤਾਂ ਕੋਲੇਸਟ੍ਰੋਲ ਨੂੰ ਕੰਟਰੋਲ ਵਿੱਚ, ਬੈਡ ਕੋਲੇਸਟ੍ਰੋਲ ਨੂੰ ਘੱਟ ਕਰਨ ਦੇ ਵਿੱਚ ਔਰ ਕੋਲੇਸਟ੍ਰੋਲ ਲੈਵਲ ਨੂੰ ਮੇਨਟੇਨ ਕਰਨ ਦੇ ਵਿੱਚ ਜੋ ਹੈ ਹੈਲਪ ਕਰਦਾ ਹੈ। ਦਿਲ ਦੀ ਸਿਹਤ ਵਧੀਆ ਬਣੀ ਰਹਿੰਦੀ ਹੈ, ਗਟ ਹੈਲਥ ਤੁਹਾਡੀ ਸੋ ਵਧੀਆ ਬਣੀ ਰਹਿੰਦੀ ਹੈ, ਕਿਉਂਕਿ ਇਸ ਦੇ ਵਿੱਚ ਫਾਈਬਰ ਜੋ ਹੈ ਚੰਗੀ ਮਾਤਰਾ ਦੇ ਵਿੱਚ ਮਿਲ ਜਾਂਦਾ ਹੈ। ਸੋ ਵਿਟਾਮਿਨ ਸੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਉਹ ਵੀ ਇਸ ਵਿੱਚ ਬਹੁਤ ਬਹੁਤ ਜ਼ਿਆਦਾ ਹੈ, ਔਰ ਇਸ ਦੇ ਨਾਲ ਜੋ ਹੈ ਸਕਿਨ ਸਾਡੀ ਗਲੋਇੰਗ ਰਹਿੰਦੀ ਹੈ। ਵਿਟਾਮਿਨ ਸੀ ਬਹੁਤ ਅੱਛਾ ਐਂਟੀਆਕਸੀਡੈਂਟ ਹੁੰਦਾ ਹੈ ਜਿਸ ਦੇ ਨਾਲ ਸਕਿਨ ਜੋ ਹੈ ਕੋਲੇਜਨ ਉਸ ਦੀ ਮਦਦ ਦੇ ਨਾਲ ਹੀ ਬਣਾ ਪਾਉਂਦੀ ਹੈ। ਤੇ ਵਿਟਾਮਿਨ ਸੀ ਭਰਪੂਰ ਖਾਣਾ ਸਾਨੂੰ ਜ਼ਰੂਰ ਆਪਣੀ ਡਾਈਟ ਦੇ ਵਿੱਚ ਰੱਖਣਾ ਚਾਹੀਦਾ ਹੈ ਤਾਂ ਕਿ ਸਕਿਨ ਜੋ ਹੈ ਗਲੋਇੰਗ ਰਵੇ, ਉਸਦਾ ਕੋਲੇਜਨ ਵਧੀਆ ਆਪਣੇ ਆਪ ਸਕਿਨ ਬਣਾਉਂਦੀ ਰਵੇ, ਔਰ ਜਿਸ ਦੇ ਨਾਲ ਸਕਿਨ ਤੁਹਾਡੀ ਫੇਸ ਜਿਹੜਾ ਯੰਗ ਨਜ਼ਰ ਆਉਂਦਾ ਹੈ। ਜੋ ਉਮਰ ਤੋਂ ਪਹਿਲਾਂ ਬੁਢਾਪਾ ਕਈਆਂ ਦੇ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਨਾ, ਕਿਤੇ ਨਾ ਕਿਤੇ ਉਹਨਾਂ ਦਾ ਖਰਾਬ ਖਾਣ ਪੀਣ ਹੀ ਉਸਦੇ ਪਿੱਛੇ ਜ਼ਿੰਮੇਵਾਰ ਹੁੰਦਾ ਹੈ। ਸੋ ਜੇ ਤੁਸੀਂ ਆਪਣਾ ਖਾਣਾ ਪੀਣਾ ਸਹੀ ਕਰ ਲਿਆ ਨਾ, ਤਾਂ ਤੁਸੀਂ ਦੇਖੋਗੇ ਕਿ ਤੁਹਾਡੀ ਉਮਰ ਦੇ ਹਿਸਾਬ ਦੇ ਨਾਲ ਤੁਸੀਂ ਬਹੁਤ ਜ਼ਿਆਦਾ ਯੰਗ ਨਜ਼ਰ ਆਓਗੇ। ਅਸੀਂ ਜਦੋਂ ਫਿਲਮ ਸੈਲੀਬ੍ਰਿਟੀਜ਼ ਨੂੰ ਦੇਖਦੇ ਹਾਂ, ਕਈ ਐਕਟ੍ਰੈਸਸ ਨੂੰ ਦੇਖਦੇ ਹਾਂ, ਐਕਟਰਸ ਨੂੰ ਦੇਖਦੇ ਹਾਂ, ਤਾਂ ਕਹਿੰਦੇ ਹਾਂ ਇਹਨਾਂ ਦੀ ਉਮਰ ਤਾਂ ਇੰਨੀ ਜ਼ਿਆਦਾ, ਪਰ ਇਹ ਲੱਗਦੇ ਨਹੀਂ ਆਵੇਂ। ਕਿਉਂ? ਕਿਉਂਕਿ ਉਹਨਾਂ ਨੇ ਆਪਣੀ ਡਾਈਟ ਬਹੁਤ ਕੰਟਰੋਲ ਕੀਤੀ ਹੁੰਦੀ। ਉਸਦਾ ਮਤਲਬ ਇਹ ਨਹੀਂ ਹੁੰਦਾ, ਡਾਈਟ ਕੰਟਰੋਲ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਭੁੱਖੇ ਰਹਿਣਾ। ਉਸਦਾ ਮਤਲਬ ਇਹ ਹੁੰਦਾ ਕਿ ਤੁਸੀਂ ਸਹੀ ਚੰਗੀਆਂ ਚੀਜ਼ਾਂ ਖਾਣੀਆਂ ਨੇ, ਬੈਲੈਂਸ ਡਾਈਟ ਲੈਣੀ ਹੈ, ਜਿਸ ਦੇ ਨਾਲ ਸਾਰੇ ਪੋਸ਼ਕ ਤੱਤ ਸਹੀ ਮਾਤਰਾ ਵਿੱਚ ਡੇਲੀ ਡਾਈਟ ਦੇ ਵਿੱਚ ਤੁਹਾਨੂੰ ਮਿਲਦੇ ਰਹਿਣ, ਜਿਸ ਦੇ ਵਿੱਚ ਕੀ ਆ ਜਾਂਦਾ ਹੈ, ਪ੍ਰੋਟੀਨ ਹੈ, ਫਾਈਬਰ ਹੈ, ਹੈਲਦੀ ਫੈਟ ਦੀ ਆਪਾਂ ਗੱਲ ਕਰ ਲਈਏ ਤੇ ਜੋ ਆਪਾਂ ਕਾਰਬਸ ਦੀ ਗੱਲ ਕਰਦੇ ਹਾਂ, ਸਾਰੀਆਂ ਚੀਜ਼ਾਂ ਮਿਲ ਕੇ ਹੀ ਤੁਹਾਨੂੰ ਤੰਦਰੁਸਤ ਬਣਾਉਂਦੀਆਂ ਨੇ। ਐਨਰਜੀ ਤੁਹਾਡੇ ਵਿੱਚ ਬਣੀ ਰਹਿੰਦੀ ਹੈ, ਕਿਸੇ ਚੀਜ਼ ਦੀ ਡੈਫੀਸ਼ੀਐਂਸੀ ਨਹੀਂ ਹੁੰਦੀ। ਜਦੋਂ ਕਿਸੇ ਚੀਜ਼ ਦੀ ਡੈਫੀਸ਼ੀਐਂਸੀ ਹੋਣੀ ਸ਼ੁਰੂ ਹੋ ਜਾਂਦੀ ਹੈ, ਸਰੀਰ ਦੇ ਵਿੱਚ ਉਸਦੀ ਘਾਟ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਤੁਹਾਡਾ ਜਿਹੜਾ ਸਰੀਰ ਹੈ ਆਪਣੀ ਉਮਰ ਤੋਂ ਜ਼ਿਆਦਾ ਜੋ ਹੈ ਦਿਖਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਡੈਫੀਸ਼ੀਐਂਸੀ ਦੇ ਨਾਲ ਸਰੀਰ ਦੇ ਉੱਪਰ ਕੰਮ ਦਾ ਬੋਝ ਵਧਣਾ ਸ਼ੁਰੂ ਹੋ ਜਾਂਦਾ ਹੈ ਤੇ ਆਪਾਂ ਇਹ ਕਵਾਂਗੇ ਸਰੀਰ ਦੀ ਘਿਸਾਵਟ ਜ਼ਿਆਦਾ ਹੁੰਦੀ ਹੈ, ਲੇਕਿਨ ਉਸਨੂੰ ਓਨਾ ਖਾਣ ਪੀਣ ਨਹੀਂ ਮਿਲ ਰਿਹਾ ਜਿਸ ਦੇ ਨਾਲ ਉਹ ਆਪਣੇ ਆਪ ਨੂੰ ਤਰੋ-ਤਾਜ਼ਾ ਰੱਖ ਸਕੇ ਜਾਂ ਮੇਨਟੇਨ ਕਰ ਸਕੇ। ਸੋ ਇਹ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਆਪਣੀ ਡਾਈਟ ਨੂੰ ਸਹੀ ਰੱਖੋ। ਹੈਲਦੀ ਫੈਟ ਜਦੋਂ ਅਸੀਂ ਖਾਂਦੇ ਆ ਨਾ, ਜਿਵੇਂ ਕਿ ਮੈਂ avocado ਦੀ ਵੀ ਗੱਲ ਕਰ ਰਹੀ ਹਾਂ, ਤਾਂ ਇਸ ਦੇ ਨਾਲ ਸਕਿਨ ਜਿਹੜੀ ਹੈ ਉਹ ਡਰਾਈ ਨਹੀਂ ਹੁੰਦੀ, ਉਸ ਉੱਪਰ ਨੈਚੁਰਲ ਗਲੋ, ਨੈਚੁਰਲ ਆਇਲ ਜਿਹੜਾ ਹੁੰਦਾ ਉਹ ਬਣਿਆ ਰਹਿੰਦਾ। ਕਈਆਂ ਦਾ ਚਿਹਰਾ ਤੁਸੀਂ ਦੇਖੋਗੇ ਕੁਝ ਵੀ ਚਿਹਰੇ ਤੇ ਨਾ ਲਗਾਉਣ ਫਿਰ ਵੀ ਉਹਨਾਂ ਦਾ ਫੇਸ ਗਲੋ ਕਰ ਰਿਹਾ ਹੁੰਦਾ। ਕਿਉਂ? ਕਿਉਂਕਿ ਉਹਨਾਂ ਦੀ ਡਾਈਟ ਬਹੁਤ ਅੱਛੀ ਹੈ। ਉਹਨਾਂ ਨੇ ਆਪਣੀ ਡਾਈਟ ਦੇ ਵਿੱਚ ਹੈਲਦੀ ਫੈਟ ਰੱਖਿਆ ਹੁੰਦਾ ਹੈ, ਹੈਲਦੀ ਫੈਟ ਦੇ ਸੋਰਸਸ ਰੱਖੇ ਹੁੰਦੇ ਨੇ, ਜਿਸ ਦੇ ਵਿੱਚ avocado ਦੀ ਤਾਂ ਮੈਂ ਗੱਲ ਕਰ ਹੀ ਚੁੱਕੀ ਹਾਂ, ਵਿਟਾਮਿਨ ਈ ਦੇ ਸੋਰਸ ਹੁੰਦੇ ਨੇ, ਜਾਂ ਆਪਾਂ ਕਹੀਏ ਨਟਸ ਐਂਡ ਸੀਡਸ ਅਗਰ ਤੁਸੀਂ ਖਾਂਦੇ ਹੋ ਉਹਨਾਂ ਤੋਂ ਤੁਹਾਨੂੰ ਹੈਲਦੀ ਫੈਟ ਮਿਲ ਜਾਂਦਾ ਹੈ। ਹੈਲਦੀ ਫੈਟ ਵਾਲੇ ਸੋਰਸਿਸ ਤੁਸੀਂ ਆਪਣੀ ਡਾਈਟ ਵਿੱਚ ਜ਼ਰੂਰ ਰੱਖੋ। ਲੇਕਿਨ ਅੱਜ ਦੇ ਟਾਈਮ ਦੇ ਵਿੱਚ ਪਤਾ ਕੀ ਹੈ, ਲੋਕੀ ਹੈਲਥ ਦੀ ਥਾਂ ਤੇ ਆਪਣੇ ਟੇਸਟ ਦੇ ਉੱਪਰ ਜ਼ਿਆਦਾ ਫੋਕਸ ਕਰਦੇ ਨੇ, ਪ੍ਰਾਇੋਰਟੀ ਜੋ ਹੈ ਸਵਾਦ ਨੂੰ ਦਿੰਦੇ ਆ ਤੇ ਸਵਾਦ ਹੀ ਤੁਹਾਡੀ ਸਿਹਤ ਵਿਗਾੜ ਦਿੰਦਾ ਹੈ। ਲੇਕਿਨ ਜਦੋਂ ਆਪਾਂ ਗੱਲ avocado ਦੀ ਕਰਦੇ ਆ ਨਾ, ਸਵਾਦ ਵੀ ਹੈ, ਹੈਲਦੀ ਵੀ ਹੈ ਔਰ ਇਹ ਤੁਸੀਂ ਖਾਓਗੇ ਤਾਂ ਤੁਹਾਨੂੰ ਇਸਦੇ ਢੇਰ ਸਾਰੇ ਫਾਇਦੇ ਵੀ ਮਿਲਣਗੇ। ਜਦੋਂ ਆਪਾਂ ਗੱਲ ਕਰੀਏ ਨਾ ਪ੍ਰੈਗਨੈਂਸੀ ਵਿੱਚ ਖਾਣਾ ਚਾਹੀਦਾ ਕਿ ਨਹੀਂ, ਤਾਂ ਜ਼ਰੂਰ ਖਾਣਾ ਚਾਹੀਦਾ ਹੈ। ਪ੍ਰੈਗਨੈਂਸੀ ਵਿੱਚ ਵੀ ਇਸ ਨੂੰ ਖਾਇਆ ਜਾ ਸਕਦਾ ਹੈ। ਜਿਹੜੀਆਂ ਮਦਰਸ ਬੱਚਿਆਂ ਨੂੰ ਬ੍ਰੈਸਟ ਫੀਡਿੰਗ ਕਰਾਉਂਦੀਆਂ ਨੇ ਉਹਨਾਂ ਨੂੰ ਵੀ ਇਹ ਖਾ ਲੈਣਾ ਚਾਹੀਦਾ, ਕਿਉਂਕਿ ਇਸ ਦੇ ਵਿੱਚ ਹੈਲਦੀ ਫੈਟ ਹੈ ਔਰ ਇੰਨੇ ਜ਼ਿਆਦਾ ਨਿਊਟ੍ਰੀਐਂਟਸ ਹੈ। ਫੋਲੇਟ ਇਸ ਦੇ ਵਿੱਚ ਚੰਗੀ ਮਾਤਰਾ ਵਿੱਚ ਜੋ ਹੈ ਮਿਲ ਜਾਂਦਾ ਹੈ। ਪ੍ਰੈਗਨੈਂਸੀ ਦੇ ਵਿੱਚ ਫੋਲੇਟ ਦੀ ਮਾਤਰਾ ਜੋ ਹੈ ਬਾਡੀ ਦੀ ਰਿਕੁਆਇਰਮੈਂਟ ਹੋਰ ਜ਼ਿਆਦਾ ਵੱਧ ਜਾਂਦੀ ਹੈ, ਇਸ ਲਈ ਉਹ ਸੋਰਸਿਸ ਜੋ ਹੈ ਜ਼ਰੂਰ ਡਾਈਟ ਦੇ ਵਿੱਚ ਹੋਣੇ ਚਾਹੀਦੇ ਨੇ ਜਿਸ ਤੋਂ ਫੋਲੇਟ ਜ਼ਿਆਦਾ ਮਿਲੇ, ਨਹੀਂ ਤਾਂ ਪ੍ਰੈਗਨੈਂਸੀ ਵਿੱਚ ਕੋਈ ਨਾ ਕੋਈ ਦਿੱਕਤ ਆ ਜਾਂਦੀ ਹੈ ਜੇਕਰ ਫੋਲੇਟ ਦੀ ਮਾਤਰਾ ਘਟ ਜਾਵੇ। ਸੋ ਇਸੇ ਲਈ ਸੋ ਮਦਰਸ ਜਿਹੜੀਆਂ ਨੇ ਜ਼ਰੂਰ ਇਸ ਨੂੰ ਖਾ ਸਕਦੀਆਂ ਨੇ। ਅਗਰ ਆਪਾਂ ਗੱਲ ਕਰੀਏ ਜਿਨ੍ਹਾਂ ਦੇ ਬੱਚੇ ਅੰਡਰਵੇਟ ਨੇ ਨਾ, ਕਈ ਪੇਰੈਂਟਸ ਬਹੁਤ ਕੋਸ਼ਿਸ਼ ਕਰਦੇ ਨੇ, ਬੱਚਿਆਂ ਦਾ ਜੋ ਹੈ ਸਿਹਤ ਨਹੀਂ ਬਣਦੀ, ਪੇਰੈਂਟਸ ਨੂੰ ਅਗਰ ਸ਼ਿਕਾਇਤ ਰਹਿੰਦੀ ਬੱਚਿਆਂ ਨੂੰ ਅਸੀਂ ਖਵਾਉਂਦੇ ਬਹੁਤ ਕੁਝ ਆ, ਬਈ ਜਾਂ ਫਿਰ ਇਹ ਕਹਿ ਲਓ ਕਿ ਬੱਚੇ ਬਾਹਰ ਦਾ ਖਾਂਦੇ ਰਹਿੰਦੇ ਨੇ, ਬਟ ਉਹ ਕਮਜ਼ੋਰ ਬਹੁਤ ਦਿਖਦੇ ਨੇ ਆਪਣੀ ਉਮਰ ਦੇ ਨਾਲੋਂ, ਤਾਂ ਤੁਸੀਂ ਜ਼ਰੂਰ ਆਪਣੇ ਬੱਚਿਆਂ ਨੂੰ avocado ਜਿਹੜਾ ਫਰੂਟ ਆ ਉਹ ਖਿਲਾਓਗੇ। ਟੇਸਟ ਵਿੱਚ ਵੀ ਬਹੁਤ ਅੱਛਾ ਹੈ ਔਰ ਇਸ ਨੂੰ ਅਲੱਗ-ਅਲੱਗ ਢੰਗ ਦੇ ਨਾਲ ਇਸ ਦੀ ਅਲੱਗ-ਅਲੱਗ ਰੈਸਿਪੀਜ਼ ਤੁਸੀਂ ਵਰਤ ਸਕਦੇ ਹੋ। ਕਈ ਇਸ ਨੂੰ ਸੈਂਡਵਿਚ ਤੇ ਲਗਾ ਸੈਂਡਵਿਚ ਇਸ ਦੇ ਬਣਾ ਕੇ ਵੀ ਖਾ ਸਕਦੇ ਨੇ, ਕਈ ਤਰ੍ਹਾਂ ਦੀ ਸਮੂਦੀਜ਼ ਇਸ ਦੇ ਨਾਲ ਬਣ ਜਾਂਦੀਆਂ ਨੇ। ਅਲੱਗ-ਅਲੱਗ ਜਿਵੇਂ ਤੁਹਾਡੇ ਬੱਚੇ ਨੂੰ ਪਸੰਦ ਆਏ ਉਵੇਂ ਤੁਸੀਂ ਇਸ ਨੂੰ ਖਿਲਾਓ ਤਾਂ ਬੱਚੇ ਦੇ ਸਰੀਰ ਨੂੰ ਹੈਲਦੀ ਫੈਟ ਮਿਲੇਗਾ ਔਰ ਤੁਸੀਂ ਦੇਖੋਗੇ ਕੁਝ ਚਿਰਾਂ ਬਾਅਦ ਅਗਰ ਕੰਟੀਨਿਊਟੀ ਤੁਸੀਂ ਰੱਖਦੇ ਹੋ, ਆਪਣੇ ਬੱਚੇ ਨੂੰ avocado fruit ਖਿਲਾ ਰਹੇ ਹੋ ਨਾ, ਤਾਂ ਬੱਚੇ ਦਾ weight gain ਵੀ ਹੋਣਾ ਸ਼ੁਰੂ ਹੋਏਗਾ। ਜਿਨ੍ਹਾਂ ਦਾ ਵਜ਼ਨ ਘੱਟ ਹੈ ਤਾਂ ਜ਼ਰੂਰ ਆਪਣੇ ਵਜ਼ਨ ਨੂੰ ਵਧਾਉਣ ਦੇ ਲਈ ਤੁਸੀਂ ਜਿਹੜਾ ਹੈ avocado ਸ਼ੇਕ ਪੀ ਸਕਦੇ ਹੋ, ਇਸ ਦੀ ਸਮੂਦੀ ਬਣਾ ਕੇ ਪੀ ਸਕਦੇ ਹੋ, ਫਰੂਟ ਇਸ ਤਰ੍ਹਾਂ ਵੀ ਖਾ ਸਕਦੇ ਹੋ, ਨਹੀਂ ਤਾਂ ਤੁਸੀਂ ਸੈਂਡਵਿਚ ਇਸ ਦੇ ਬਣਾ ਕੇ ਖਾ ਸਕਦੇ ਹੋ। ਅਲੱਗ-ਅਲੱਗ ਬਹੁਤ ਸਾਰੀ ਰੈਸਿਪੀਜ਼ ਹੈ, ਤੁਸੀਂ YouTube, Google ਤੇ ਸਰਚ ਕਰੋਗੇ ਤਾਂ ਤੁਹਾਨੂੰ ਆਰਾਮ ਦੇ ਨਾਲ ਮਿਲ ਜਾਂਦੀਆਂ ਨੇ। ਸੋ ਜ਼ਰੂਰ ਹਮੇਸ਼ਾ ਮੈਂ ਇੱਕੋ ਗੱਲ ਕਹਿੰਦੀ ਆ ਕਿ ਹੈਲਦੀ ਈਟਿੰਗ ਆਪਸ਼ਨਸ ਦੇ ਉੱਪਰ ਹੀ ਤੁਹਾਨੂੰ ਫੋਕਸ ਕਰਨਾ ਚਾਹੀਦਾ ਹੈ। ਬਾਜ਼ਾਰ ਦੇ ਵਿੱਚ ਫਾਸਟ ਫੂਡ, ਪ੍ਰੋਸੈਸ ਫੂਡ ਬਹੁਤ ਜ਼ਿਆਦਾ ਮਿਲਦਾ ਹੈ, ਲੇਕਿਨ ਸਰੀਰ ਤੁਹਾਡਾ ਹੈ, ਚੁਆਇਸ ਤੁਹਾਡੀ ਹੈ, ਸਿਲੈਕਸ਼ਨ ਤੁਹਾਡੀ ਹੈ, ਸਹੀ ਚੀਜ਼ਾਂ ਹੀ ਚੁਆਇਸ ਕਰੋ। ਮੈਂ ਹਮੇਸ਼ਾ ਅਲੱਗ-ਅਲੱਗ ਵੀਡੀਓਜ਼ ਲੈ ਕੇ ਆਨੀ ਆ ਅਵੇਅਰ ਕਰਨ ਦੇ ਲਈ ਕਿ ਸਾਨੂੰ ਆਪਣਾ ਖਾਣ ਪੀਣ ਕਿਸ ਤਰ੍ਹਾਂ ਦਾ ਰੱਖਣਾ ਚਾਹੀਦਾ ਹੈ, ਜਿਸ ਦੇ ਨਾਲ ਅਸੀਂ ਬਿਮਾਰੀਆਂ ਤੋਂ ਤਾਂ ਦੂਰ ਹੋਈਏ, ਆਲਰੇਡੀ ਕੋਈ ਬਿਮਾਰੀ ਉਹ ਵੀ ਸਾਡੇ ਸਰੀਰ ਤੋਂ ਬਾਹਰ ਨਿਕਲ ਜਾਏ, ਅਸੀਂ ਫਿਟ ਰਹੀਏ, ਤੰਦਰੁਸਤ ਰਹੀਏ। ਸੋ ਵੀਡੀਓ ਅੱਜ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਮੇਰਾ ਫੇਸਬੁੱਕ ਪੇਜ ਕੌਰ ਹਰਜੋਤ, ਇਸ ਨੂੰ ਲਾਈਕ ਐਂਡ ਸ਼ੇਅਰ ਕਰ ਦੇਣਾ, ਇਸ ਨੂੰ ਫੋਲੋ ਵੀ ਜ਼ਰੂਰ ਕਰ ਲੈਣਾ ਔਰ ਮੇਰਾ ਜਿਹੜਾ YouTube channel ਹੈ health advice with Harjot Kaur, ਇਸ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ। Instagram ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਹੀ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।